ਅੱਜ ਮਾਘ ਦੇ ਮਹੀਨੇ ਵਿੱਚ ਭਾਰਤ ਵਿੱਚ ਮਕਰ ਸੰਕ੍ਰਾਂਤੀ, ਹਾਂਜੀ, ਇਹ ਸੰਕ੍ਰਾਂਤ ਦਾ ਅਰਥ ਹੈ, ਸੰਕ੍ਰਾਂਤੀ ਸ਼ਬਦ ਹੈ, ਸੰਗਰਾਂਦ ਪੰਜਾਬੀ ਚ ਕਹਿੰਦੇ ਆ। ਜਦੋਂ ਸੂਰਜ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ, ਉਸ ਦਿਨ ਸੰਕ੍ਰਾਂਤੀ ਹੁੰਦੀ ਹੈ। ਇਸ ਤਰ੍ਹਾਂ ਹੈ ਨਾ ਜੀ। ਇਹ ਕੁਦਰਤ ਦਾ ਨੇਮ, ਇਹਨੂੰ ਧਰਮ ਨਾਲ ਨਾ ਜੋੜ ਜੋ ਹਿੰਦੂ ਦਾ, ਮੁਸਲਮਾਨ ਦਾ, ਸਿੱਖ ਦਾ। ਇਹ ਜੋ ਪ੍ਰਮਾਤਮਾ ਨੇ ਰਚੀ ਰਚਨਾ ਹੈ, ਜੋ ਸਮੇਂ ਦਾ ਪੁਰਾਣੇ ਸਾਡੇ ਰਿਸ਼ੀਆਂ ਮੁਨੀਆਂ ਨੇ ਖੋਜ ਕਰਕੇ ਕਿਹਾ, ਉਸ ਦਿਨ ਸੰਕ੍ਰਾਂਤੀ ਸੰਗਰਾਂਦ ਹੈ। ਅੱਜ ਮਾਘ ਚੜ੍ਹ ਆਇਆ। ਭਾਰਤ ਵਿੱਚ ਇੱਥੇ ਲੋਕ ਤੀਰਥ ਇਸ਼ਨਾਨ ਕਰਨ ਜਾਂਦੇ ਆ। ਅੱਜ ਦੇ ਇਸ਼ਨਾਨ ਦੀ ਬੜੀ ਮਹਾਨਤਾ ਹੈ, ਦਾਨ ਕਰਦੇ ਆ। ਗੁਰੂ ਸਾਹਿਬ ਨੇ ਇੱਥੇ ਵੀ ਹੋਰ ਬਖਸ਼ਿਸ਼ ਕਰ ਦਿੱਤੀ। ਹਜ਼ੂਰ ਨੇ ਕਿਹਾ, ਇਸ਼ਨਾਨ ਵੀ ਕਰੀ, ਮੱਜਨ ਵੀ ਕਰੀ, ਦਾਨ ਵੀ ਕਰੀ। ਬਾਹਰ ਦਾ ਇਸ਼ਨਾਨ ਤਾਂ ਜਣਾ ਖਣਾ ਕਰ ਲੂਗਾ, ਪਰ ਮਾਘ ਵਾਲਾ 12 ਮਾਹ ਵਾਲਾ ਕੋਈ ਬਖਸ਼ੀ ਰੂਹ ਹੀ ਕਰੇਗੀ। ਕੀ ਕਰਨਾ ਇਸ਼ਨਾਨ? ਮਾਘ ਮੱਜਨ ਸੰਗ ਸਾਧੂਆ। ਮੱਜਨ ਦਾ ਅਰਥ ਇਸ਼ਨਾਨ। ਮਾਘ ਮੱਜਨ ਸੰਗ ਸਾਧੂਆਂ, ਸਾਧੂਆਂ ਦੀ ਸੰਗਤ ਵਿੱਚ ਰਹਿ, ਇਹ ਹੀ ਤੇਰਾ ਇਸ਼ਨਾਨ ਹੈ। ਸੰਗ ਸਾਧੂਆਂ, ਉਹਨਾਂ ਦੀ ਸੰਗਤ ਵਿੱਚ ਇਹ ਤੇਰਾ ਇਸ਼ਨਾਨ ਹੈ ਆਤਮਕ। ਤੇ ਤੇਰੇ ਅੰਦਰੋਂ ਹਉਮੈ ਦਾ ਕੰਡਾ ਮੁੱਕ ਜਾਏ, ਧੂੜੀ ਕਰ ਇਸ਼ਨਾਨ, ਨਿਮਰਤਾ ਵੀ ਚਲਾ ਜਾ। ਸੱਚ ਇਹ ਵੇ, ਧੂੜੀ ਕਰ ਇਸ਼ਨਾਨ ਦਾ ਅਰਥ ਅਤ ਦੀ ਨਿਮਰਤਾ ਚਲਾ ਜਾ। ਤੇ ਫਿਜ਼ੀਕਲ ਤੌਰ ਤੇ ਵੀ ਮੈਂ ਬੇਨਤੀ ਕਰਾਂਗਾ, ਜਿਨ੍ਹਾਂ ਨੂੰ ਗੁਰਮੁਖ ਪਿਆਰੀ ਰੂਪ ਬੰਦਗੀ ਕਰਨ ਵਾਲੇ ਦੇ ਚਰਨਾਂ ਦੀ ਧੂੜ ਮਿਲ ਜਾ, ਉਹਦੇ ਮੱਥੇ ਦੇ ਲੇਖ ਮਿਟ ਜਾਂਦੇ ਹੁੰਦੇ ਆ। ਧੂੜੀ ਕਰ ਇਸ਼ਨਾਨ। ਅੱਗੇ ਜੀ ਥੋੜਾ ਜਿਹਾ ਮੈਂ ਅਰਥ ਥੋੜੇ ਕਰ ਲਵਾਂ। ਦਾਨ ਕਿਵੇਂ ਕਰ? ਇੱਥੇ ਦਾਨ ਕਰਨ ਤੋਂ ਪਹਿਲਾਂ ਦੋ ਸਟੈਪ ਨੇ ਸਪਿਰਚੁਅਲ, ਰੂਹਾਨੀ। ਜਿਹੜਾ ਉਹ ਦੋ ਸਟੈਪ ਜਾਂ ਉਹ ਦੋ ਬਖਸ਼ਾਂ ਹੋ ਗਈਆਂ, ਉਦੋਂ ਬਾਅਦ ਤੀਜਾ ਸਟੈਪ ਦਾਨ ਹੈ। ਉਸ ਤਰ੍ਹਾਂ ਤੇ ਉਹ ਦਾਨ ਹੋ ਹੀ ਨਹੀਂ ਸਕਦਾ। ਇਹ 'ਚ ਇਹ ਨਹੀਂ ਕਿਹਾ ਤੂੰ ਰੋਟੀ ਦਾ ਦਾਨ ਕਰ, ਤੂੰ ਕੱਪੜੇ ਦਾ ਦਾਨ ਕਰ। ਮਹਾਰਾਜ ਕਹਿੰਦੇ ਨੇ ਸੰਗਤ ਕਰ ਸਾਧੂਆਂ ਦੀ, ਨਿਮਰਤਾ ਵਿੱਚ ਰਹਿ, ਸੰਗਤ ਦੇ ਚਰਨਾਂ ਦੀ ਧੂੜ 'ਚ ਇਸ਼ਨਾਨ ਕਰ, ਅਤ ਦਾ ਨਿਮਰਤਾ ਚਲਾ ਜਾ। ਅਗਲੀ ਗੱਲ, ਦਾਨ ਕਰਨ ਤੋਂ ਪਹਿਲਾਂ ਕਮਾਈ ਤਾਂ ਕਰ ਲੈ। ਜੇ ਮੰਨ ਲਓ ਆਪ ਜੀ ਦੇ ਘਰ ਕੋਈ ਸੱਜਣ ਆਉਂਦਾ, ਲੋੜਵੰਦ ਆਉਂਦਾ, ਕਹਿੰਦਾ ਮੈਨੂੰ ਦਾਨ ਕਰੋ। ਜੇ ਚਾਰ ਪੈਸੇ ਕਮਾਏ ਨੇ ਤੇ ਕੋਈ ਦਾਨ ਕਰੇਗਾ ਨਾ। ਜੇ ਭੜੋਲੇ 'ਚ 4 ਮਣ ਦਾਣੇ ਹੈਣ, ਢੋਲ 'ਚ ਤਾਂ ਹੀ ਤਾਂ 2 ਸਿਰ ਦੇਊਗਾ। ਜੇ ਚੰਗੇਰ 'ਚ 10 ਰੋਟੀਆਂ ਨੇ ਤੇ ਕਿਸੇ ਨੂੰ ਦੇਊਗਾ। ਜਿਹਦਾ ਢੋਲ ਤੇ ਚੰਗੇਰ ਖਾਲੀ ਹੈ, ਜੇਬ ਖਾਲੀ, ਉਹਨੇ ਕਿਸੇ ਨੂੰ ਕੀ ਦੇਣਾ? ਗੁਰੂ ਜੀ ਕਹਿੰਦੇ ਪਹਿਲਾਂ ਭਰਨਾ ਕਿਵੇਂ? ਹਰ ਕਾ ਨਾਮ ਧਿਆਏ ਸੁਣ।
ਪਿਆਰਿਓ, ਮੇਰੀ ਫਿਰ ਬੇਨਤੀ ਸੁਣਿਓ। ਹਰ ਕਾ ਨਾਮ ਧਿਆਏ ਸੁਣ, ਉਸ ਨਾਮ ਨੂੰ ਧਿਆ, ਨਾਮ ਤੇਰੇ ਅੰਦਰੋਂ ਸੁਣਾਈ ਦੇਣ ਲੱਗ ਪਵੇ, ਤੇਰੀ ਜ਼ਬਾਨ ਬੰਦ ਹੋ ਜਾਏ, ਅੰਦਰ ਨਾਮ ਸੁਣਾਈ ਦੇ। ਇਹ ਕੰਨ ਨਾ ਸੁਣ ਧੁਰ ਮਨ ਦਾ ਕੰਨ ਸੁਣੇ। ਜਿੱਦਣ ਤੇਰੇ ਅੰਦਰ ਨਾਮ ਦੀ ਕਮਾਈ ਹੋ ਗਈ ਨਾ, ਤੇ ਕਿਸੇ ਨੂੰ ਤਿਲ ਮਾਤਰ ਨਾਮ ਜਪਾਨ ਦਾ ਦਾਨ ਕਰ ਦੇ। ਫਿਰ ਬੇਨਤੀ ਸੁਣਿਓ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਇੱਥੇ ਨਹੀਂ ਕਿਹਾ ਵਿਤਕਰਾ, ਸਭਨਾ ਨੂੰ ਕਰਦਾਨ। ਫਿਰ ਮੈਂ ਬੇਨਤੀ ਕਰਾਂਗਾ, ਨਾਮ ਤਾਂ ਜਪਿਆ ਜਾਏਗਾ ਜੇ ਪਹਿਲਾਂ ਗੁਰੂ ਜੀ ਨਾਮ ਦ੍ਰਿੜ ਕਰਾਣਗੇ। ਨਾਮ ਗੁਰ ਪ੍ਰਸਾਦ ਹੈ। ਪੰਜ ਪਿਆਰੇ ਸਾਹਿਬ ਜਦੋਂ ਅੰਮ੍ਰਿਤ ਦੀ ਦਾਤ ਦਿੰਦੇ ਆ, ਜਿੱਥੇ ਅਸੀਂ ਕੇਸਾਂ ਦੀ, ਕਕਾਰਾਂ ਦੀ, ਰਹਿਤ ਦੀ, ਕੁਰਹਿਤ ਦੀ ਗੱਲ ਕਰਨੇ ਆ, ਉੱਥੇ ਸਭ ਤੋਂ ਵੱਡੀ ਬਖਸ਼ਿਸ਼ ਹੁੰਦੀ ਹੈ ਉਦਣ ਪੰਜਾਂ ਵਿੱਚ ਗੁਰੂ ਵਰਤ ਕੇ ਜਗਿਆਸੂ ਨੂੰ ਨਾਮ ਦੀ ਦਾਤ ਦਿੰਦੇ ਆ। ਹੁਣ ਉਹਦੀ ਕਮਾਈ ਤੂੰ ਕਰ ਜੋ ਗੁਰੂ ਨੇ ਦਿੱਤਾ, ਗੁਰ ਪ੍ਰਸਾਦ ਜੋ ਤੈਨੂੰ ਮਿਲਿਆ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਵੇਖੋ, ਆਪ ਚ ਬੜੀਆਂ ਰੂਹਾਂ ਬੰਦਗੀ ਵਾਲੀਆਂ ਬੈਠੀਆਂ ਨੇ, ਕਿਉਂਕਿ ਸੰਗਤ ਚ ਬੋਲਦਿਆਂ ਚਿਹਰਿਆਂ ਦੇ ਦਰਸ਼ਨ ਕੀਤਿਆਂ ਮੈਂ ਕੋਈ ਬਟਰਿੰਗ ਨਹੀਂ ਕਰ ਰਿਹਾ, ਪਤਾ ਲੱਗ ਜਾਂਦਾ ਹੈ ਅਸੀਸਾਂ ਦੇਣ ਕੋਈ ਰੂਹ ਆਈ ਹੈ। ਗੁਰਮੁਖੋ, ਨਾਮ ਤੋਂ ਬਿਨਾ ਕੁਛ ਵੀ ਨਹੀਂ ਸਿੱਖੀ ਚ। ਜੇ ਨਾਮ ਨਹੀਂ ਕੁਛ ਵੀ ਨਹੀਂ। ਆਪ ਕਹੋਗੇ ਜੀ ਬਾਕੀ ਕਰਮ, ਆਪ ਅਸੀਂ ਰੋਜ਼ ਦਾਨ ਮੰਗਨੇ ਆ ਸਿੱਖਾਂ ਨੂੰ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਇਹ ਸਾਰੇ ਦਾਨ ਕਹਿ ਕੇ ਇੱਕ ਸਤਰ ਦਿੱਤੀ ਦਾਨਾ। ਇਹਦਾ ਮਤਲਬ ਇਹ ਦਾਨ, ਇਹਨਾਂ ਤੋਂ ਸ਼੍ਰੋਮਣੀ ਵੀ ਕੋਈ ਦਾਨ ਹੈ। ਕੇਸ ਦਾਨ ਨੇ, ਰਹਿਤ ਦਾਨ ਨੇ, ਵਿਵੇਕ ਦਾਨ ਹੈ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਸਭੀ ਦਾਨੋਂ ਕਾ ਸ਼੍ਰੋਮਣੀ ਦਾਨ, ਉਹ ਦਾਨ ਹੈ ਨਾਮ ਦਾਨ। ਨਾਮ ਗੁਰੂ ਤਰੁੱਠ ਕੇ ਦਿੰਦੇ ਨੇ। ਉਂਝ ਵੈਸੇ ਨਾਮ ਪਰਮਾਤਮਾ ਦੇ ਅਨੇਕਾਂ ਨੇ। ਗੁਰਬਾਣੀ ਨੇ ਨਾਮ ਦੇ ਮਸਲੇ 'ਚ ਕੱਟੜਤਾ ਨਹੀਂ ਵਰਤ ਲਈ ਕਿ ਜਿਹੜਾ ਦੂਜਾ ਧਰਮ ਨਾਮ ਜਪਦਾ ਹੈ ਨਾਮ ਹੀ ਨਹੀਂ। ਵਾਹਿਗੁਰੂ ਹੋਵੇ ਪ੍ਰਭੂ ਲਈ। ਇੱਕ ਸਤਿਗੁਰਾਂ ਦਾ ਬਚਨ ਹੈ, ਕਈ ਵਾਰੀ ਨਾ ਇਹ ਅਸੀਂ ਚੰਚਲਤਾਈ 'ਚ ਇਹ ਸਟੇਜਾਂ ਤੇ ਵੀ ਕਿਸੇ ਧੜੇ ਨੂੰ ਖੁਸ਼ ਕਰਨ ਲਈ ਦੂਜੇ ਦੂਜੇ ਦੀ ਨਿੰਦਿਆ ਕਰਨ ਲੱਗ ਪੈਂਦੇ, ਚੁਟਕਲੇ ਬਣਾ ਦਿੰਦੇ ਆ, ਰਾਮ ਖੁਦਾ ਨਹੀਂ। ਗੁਰਮੁਖੋ ਮਹਾਰਾਜ ਕਹਿੰਦੇ ਆ, ਸਤਿਗੁਰੂ ਫਰਮਾਉਂਦੇ ਆ ਕਿ ਹਜ਼ੂਰ ਸਿਰ ਨਾਨਕ ਲੋਕਾ ਪਾਵ ਹੈ।
ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਏਡੀ ਵੱਡੀ ਬਾਤ, ਪ੍ਰਭੂ ਮੇਰਾ ਉਹਨਾਂ ਦੇ ਚਰਨਾਂ 'ਚ ਸੀਸ ਹੈ ਜਿੰਨੇ ਤੇਰੇ ਨਾਮ ਲਏ ਜਾਂਦੇ ਨੇ, ਮੈਂ ਸਾਰਿਆਂ ਨਾਵਾਂ ਤੋਂ ਕੁਰਬਾਨ ਜਾਣਾ। ਕੋਈ ਰਾਮ ਬੋਲੇ, ਕੋਈ ਰਹੀਮ ਬੋਲੇ, ਕੋਈ ਅੱਲਾ ਬੋਲੇ, ਕੋਈ ਖੁਦਾ ਬੋਲੇ, ਕੋਈ ਗੋਬਿੰਦ ਬੋਲੇ, ਪਰ ਫਿਰ ਬੇਨਤੀ ਜੇ ਇੱਕ ਓੰਕਾਰ ਲਈ, ਪ੍ਰਭੂ ਲਈ ਮੈਂ ਨਾਮਾਂ ਤੋਂ ਕੁਰਬਾਨ ਜਾਣਾ। ਮੈਂ ਆਪ ਨੂੰ ਬੇਨਤੀ ਕਰਾਂਗਾ ਜਿਹੜੇ ਨਹੀਂ ਜਪਦੇ, ਮਾਘ ਦੇ ਮਹੀਨੇ 'ਚ ਸਭ ਤੋਂ ਵੱਡਾ ਇਸ਼ਨਾਨ ਜੇ ਅੰਮ੍ਰਿਤ ਵੇਲੇ ਉੱਠ ਕੇ ਲਾਓ ਕਿਤੇ ਘੰਟਾ ਘੰਟਾ, ਜੇ ਘੰਟਾ ਨਹੀਂ ਮੈਂ ਕਹਿੰਦਾ 5 ਮਿੰਟ ਤੋਂ ਸ਼ੁਰੂ ਕਰੋ। ਗੁਰਮੁਖੋ, 5 ਮਿੰਟ ਚੋਂ ਨੀਅਤ ਰਾਸ ਕਰਕੇ ਸ਼ੁਰੂ ਕਰ ਦਈਏ, ਬਾਕੀ ਸਤਿਗੁਰੂ ਆਪ ਹੀ ਮਿਹਰਾਂ ਕਰੀ ਜਾਂਦੇ ਆ। ਬੜੇ ਸਵਾਲ ਨੇ ਜੀ। ਜੇ ਵਾਹਿਗੁਰੂ ਸ਼ਬਦ ਕੇ ਵਾਹਿਗੁਰੂ ਗੁਰਮੰਤਰ ਹੈ ਨਾ, ਇਹਦਾ ਭਾਈ ਗੁਰਦਾਸ ਸਾਹਿਬ ਮੁਤਾਬਕ ਇਹਦਾ ਜਾਪ ਖੁਦ ਗੁਰੂ ਨਾਨਕ ਸਾਹਿਬ ਕਰਾਉਂਦੇ ਰਹੇ ਆ। ਸਤਨਾਮ ਸਤਰੂਪ ਕਰ ਸਤਿਗੁਰ ਨਾਨਕ ਦੇਉ ਜਪਾਇਆ, ਧਰਮਸ਼ਾਲ ਕਰਤਾਰਪੁਰ ਸਾਧ ਸੰਗਤ ਸੱਚਖੰਡ ਵਸਾਇਆ। ਅੱਗੇ ਭਾਈ ਸਾਹਿਬ ਕਹਿੰਦੇ ਆ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਅਸੀਂ ਰਸਨਾ ਨਾਲ ਬੋਲਾਂਗੇ। ਇਹ ਪ੍ਰਸ਼ਨ ਹੈ ਜੀ, ਇਹ ਵਾਹਿਗੁਰੂ ਵਾਹਿਗੁਰੂ ਸ਼ਬਦ ਕਹਿੰਦੇ ਆ, ਇਹ ਤੁਸੀਂ ਜੇ ਕਹੀ ਜਾਓ, ਖੰਡ ਖੰਡ ਕਹੀ ਜਾਓ ਤੇ ਸਵਾਦ ਨਹੀਂ ਆਉਣਾ। ਇਸ ਲਈ ਕਹਿੰਦੇ ਆ ਸਾਡੇ ਜਿਹੜੇ, ਮੈਂ ਨਾਮ ਨਹੀਂ ਜਪਦਾ ਪਰ ਮੈਂ ਸਿਧਾਂਤ ਨੂੰ ਕਿਉਂ ਖੰਡਨ ਕਰਾਂ? ਆਪਣੀ ਕਮਜ਼ੋਰੀ ਪਿੱਛੇ ਅਰਥ ਨਾ ਗਲਤ ਕਰੀਏ। ਮੈਂ ਰਾਤ ਨੂੰ 2 ਵਜੇ ਪੈਣਾ ਫਿਲਮਾਂ ਸ਼ਿਲਮਾਂ ਵੇਖ ਕੇ, ਮੈਂ ਕਹਿਣ ਦਾ ਮਤਲਬ, ਮੈਂ ਦਾ ਮਤਲਬ ਇਨਸਾਨ, ਤੇ ਅੰਮ੍ਰਿਤ ਵੇਲੇ ਆਪਣੇ ਤੋਂ ਨਹੀਂ ਉੱਠਿਆ ਜਾਂਦਾ ਖੰਡਨ ਕਰਨ। ਨਹੀਂ ਨਹੀਂ, ਅੰਮ੍ਰਿਤ ਵੇਲੇ 8 ਵਜੇ ਵੀ ਹੁੰਦਾ ਜੇ। ਉਹ ਬੰਦਾ ਕਹਿੰਦਾ ਵੀ ਇਹਨਾਂ ਚਮੜੀ ਬਚਾ ਲਓ ਜਿਹੜੇ ਸਾਨੂੰ ਵੇਂਹਦੇ ਪਏ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਰਥਾਂ 'ਚ ਬੇਈਮਾਨੀ ਨਾ ਕਰੀਏ। ਨਹੀਂ ਮੈਂ ਜਪਦਾ, ਪਰ ਗੁਰੂ ਦੇ ਸ਼ਬਦ ਨੂੰ ਚੇਂਜ ਨਾ ਕਰੀਏ ਅਰਥਾਂ। ਸਵਾਲ ਹੈ, ਖੰਡ ਖੰਡ ਕਹਿੰਦੇ ਆ ਜੀ, ਖੰਡ ਖੰਡ ਕਹਿੰਦੇ ਆ ਮੂੰਹ ਮਿੱਠਾ ਹੋ ਜਾਊਗਾ, ਤੇ ਸਾਡੇ ਲੋਕੀ ਨਾਲ ਹੀ ਮੰਨ ਜਾਂਦੇ। ਲੋਜਿਕ ਹੈ ਜੀ, ਤਰਕ ਹੈ ਜੀ। ਖੰਡ ਖੰਡ ਕਹਿੰਦੇ ਆ ਮੂੰਹ ਨਹੀਂ ਮਿੱਠਾ ਹੁੰਦਾ। ਇਹ ਗੱਲ ਚੇਤੇ ਰੱਖਿਓ, ਖੰਡ ਨੂੰ ਵਾਹਿਗੁਰੂ ਸ਼ਬਦ ਨਾਲ ਤੁਲਨਾ ਕਿਵੇਂ ਦੇ ਦਿਆਂਗੇ? ਖੰਡ ਬਾਹਰ ਦਾ ਪਦਾਰਥ ਹੈ, ਵਾਹਿਗੁਰੂ ਤੁਹਾਡੇ ਅੰਦਰ ਸਮਾਇਆ ਹੋਇਆ ਹੈ। ਖੰਡ ਬਾਹਰੋਂ ਤਲੀ ਤੇ ਰੱਖਣੀ ਹੈ, ਵਾਹਿਗੁਰੂ ਜੀ ਦਾ ਨਿਵਾਸ ਹਰ ਸਰੀਰ ਦੇ ਵਿੱਚ ਹਰ ਥਾਂ ਤੇ ਹੈ। ਜਦੋਂ ਤੂੰ ਵਾਹਿਗੁਰੂ ਜਪੇਗਾ, ਸੱਚ ਇਹ ਵੇ ਖੰਡ ਦੀ ਲੋੜ ਹੀ ਨਹੀਂ ਪੈਣੀ। ਵਾਹਿਗੁਰੂ ਵਾਹਿਗੁਰੂ ਜਪਦਿਆਂ ਤੇਰੇ ਰਸਨਾ ਨੂੰ ਖੰਡ ਤੋਂ ਕਈ ਗੁਣਾ ਵੱਧ ਸਵਾਦ ਆ ਜਾਣਾ ਹੈ।
ਇਹੀ ਕਾਰਨ ਬਾਬਾ ਫਰੀਦ ਨੇ ਬਾਹਰ ਦੇ ਮਿੱਠੇ ਤੇ ਅੰਦਰ ਦੇ ਮਿੱਠੇ ਦੀ ਤੁਲਨਾ ਕਰਦਿਆਂ ਕਿਹਾ, ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਮੇਰੀ ਬੇਨਤੀ ਹੈ ਜੀ, ਹਰ ਇਨਸਾਨ ਰਸਨਾ ਨਾਲ ਜਪਿਆ ਕਰੀਏ, ਅੰਮ੍ਰਿਤ ਦੀ ਦਾਤ ਲੈ ਕੇ ਸਤਿਗੁਰਾਂ ਤੋਂ ਰਸਨਾ ਨਾਲ ਜਪੀਏ। ਦੂਜੀ ਗੱਲ, ਮੰਨ ਲਓ ਸਾਡੇ ਕੋਲ ਬੜਾ ਸਮਾਂ ਹੈ, ਊਠਤ ਬੈਠਤ ਸੋਵਤ ਨਾਮ, ਊਠਤ ਬੈਠ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਗੁਰੂ ਸਾਹਿਬ ਕਹਿੰਦੇ ਲੇਟਿਆਂ ਲੇਟੀ ਚਲਾ ਕੇ ਦੇਖਾਂ ਗੁਰਮੰਤਰ। ਜੇ ਗੱਡੀ 'ਚ ਬੈਠਾ ਸਮਾਂ ਮਿਲ ਗਿਆ ਤੇ ਜਪ ਕੇ ਦੇਖ ਲੈ। ਟਰੈਕਟਰ ਚਲਾਉਣਾ ਪਿਆ, ਕੰਮ ਕਰਨਾ, ਗੁਰਮੁਖੋ ਛੋਟੇ ਤੋਂ ਛੋਟੇ ਟਾਈਮ ਦੀ ਵਿੱਥ ਨੂੰ ਭਰੋ, ਇੱਕ ਦਿਨ ਸਾਰੀ ਜ਼ਿੰਦਗੀ ਭਰੀ ਜਾਏਗੀ। ਸ਼੍ਰੀਮਾਨ ਭਾਈ ਗੁਰਵੀਰ ਸਿੰਘ ਕਹਿੰਦੇ ਸਨ, ਲੱਗਾ ਰਹੇ ਤੇ ਲੱਗਾ ਰਹੋ ਹਰਦਮ ਕਦੇ ਨਾ ਛੋੜ, ਲੱਗਾ ਰਹੇ ਤੇ ਲੱਖ ਦਾ ਖਟੇ ਤਾਂ ਕੌਡੀ ਮੋੜ। ਜੁੜਿਆ ਰਹੋ। ਗੁਰੂ ਸਾਹਿਬ ਕਹਿੰਦੇ ਮਾਘ 'ਚ ਇੱਕ ਤਾਂ ਸਤ ਸੰਗਤ ਰੋਜ਼ ਕਰ ਤੇ ਨਿਮਰਤਾ ਚਲਾ ਜਾ, ਧੂੜੀ ਕਰ ਇਸ਼ਨਾਨ। ਉਂਝ ਵੈਸੇ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਦਾ ਬੜਾ ਮਹਾਨ ਮਹਾਤਮ ਜੇ ਗੁਰਮੁਖੋ। ਦਾਨ ਮਹਿੰਡਾ ਕਲੀ ਥਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਮਹਾਰਾਜ ਰੋਜ਼ ਬਚਨ ਕਰਦੇ ਆ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਭਾਈ ਸਾਹਿਬ ਸ਼ਬਦ ਪੜ੍ਹ ਕੇ ਗਏ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਉੱਥੇ ਹੈ ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਹੋਈ। ਇਹ ਸੁਖ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਣੇ ਦਾ ਫਲ ਕੀ ਮਿਲੇਗਾ? ਜਨਮ ਕਰਮ ਮਲ ਉਤਰੈ, ਕਈ ਜਨਮਾਂ ਦੀ ਕਰਮਾਂ ਦੀ ਮੈਲ ਜਿਹੜੀ ਲੱਗੀ ਹੈ ਤੇਰੀ ਉਤਰ ਜਾਏਗੀ। ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਮਹਾਰਾਜ ਜੀ ਕਹਿੰਦੇ ਸੱਚਾ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਆ ਸੱਚਾ ਮਾਰਗ ਕੀ ਹੈ? ਸਿਮਰਨ ਕਰੇਗਾ, ਬੰਦਗੀ ਕਰੇਗਾ, ਨਾਮ ਜਪੇਗਾ, ਤੂੰ ਆਪਣਾ ਈਮਾਨ ਕਦੀ ਨਾ ਬਦਲੀ, ਲੋਕਾਂ ਦੀ ਜ਼ਬਾਨ ਤੇਰੇ ਲਈ ਜ਼ਰੂਰ ਬਦਲ ਜਾਏਗੀ। ਜਿਹੜੇ ਮਾੜਾ ਕਹਿੰਦੇ ਆ, ਭੈੜਾ ਕਹਿੰਦੇ ਆ, ਤੂੰ ਬੰਦਗੀ ਕਰ। ਫਿਰ ਪਿਆਰਿਓ 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਸਭ ਕੁਝ ਬੰਦਗੀ ਵਿੱਚ ਆ ਜਾਣਾ ਜੇ ਤੂੰ ਸਿਮਰਨ ਕਰੇਗਾ ਤਾਂ। ਮੈਂ ਸਿਰਫ ਆਪ ਨੂੰ 12 ਮਾਹ ਦੇ ਇੱਕ ਇੱਕ ਦੋ ਦੋ ਤੁਕਾਂ ਲਈਆਂ, ਮਹਾਰਾਜ ਨੇ ਅਖੀਰ ਤੇ ਨਿਚੋੜ ਕੱਢਿਆ। ਪਹਿਲਾ ਪਦਾ ਸਮਾਪਤ ਹੋਇਆ ਸੀ, ਕਰ ਕਿਰਪਾ ਦੀਜੈ ਨਾਮ। 14ਵੇਂ ਪਦੇ ਚ ਕਹਿੰਦੇ ਆ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਾਹ ਸੱਚ ਕਰੇ। ਥੋੜਾ ਜਿਹਾ ਟਾਈਮ ਮੈਂ ਲੈਣਾ।
ਕਿਉਂਕਿ ਜ਼ਿਆਦਾ ਸਮਾਂ ਅੱਜ ਮੇਰੀ ਇੱਛਾ ਸੀ ਵੀ ਬਾਣੀ ਦੇ ਸੰਬੰਧੀ ਆਪ ਨਾਲ ਵਿਚਾਰ ਸਾਂਝੇ ਕਰਾਂ। ਅੱਜ 40 ਮੁਕਤੇ ਮੁਕਤਸਰ ਵਾਲੇ, ਉਹਨਾਂ ਦੀ ਸ਼ਹਾਦਤ ਨੂੰ ਅਸੀਂ ਯਾਦ ਪਏ ਕਰਨੇ ਆ। ਇਹ ਸਭ ਨੂੰ ਪਤਾ ਹੈ ਵੀ ਗੁਰੂ ਸਿੱਖ ਹਿਸਟਰੀ ਪੜ੍ਹਦਿਆਂ ਥਾਂ ਥਾਂ ਤੇ ਤੁਹਾਨੂੰ ਵਿਚਾਰਕ ਮਤਭੇਦ ਨਜ਼ਰ ਆਉਣਗੇ। ਵਿਚਾਰਕ ਅੰਦਰ ਵੀ ਮੈਂ ਬੈਠ ਕੇ ਬੇਨਤੀ ਕੀਤੀ, ਪ੍ਰੈਸ ਵਾਲੇ ਵੀਰ ਆਏ ਸਨ। ਇੱਕ ਤਾਂ 5 ਮੁਕਤੇ ਨੇ, ਇੱਕ 40 ਮੁਕਤੇ ਨੇ। ਪਹਿਲਾਂ 5 ਪਿਆਰੇ ਜਿਨ੍ਹਾਂ ਅੰਮ੍ਰਿਤ ਛਕਿਆ, ਉਹਨਾਂ ਤੋਂ ਬਾਅਦ ਜਿਨ੍ਹਾਂ ਪੰਜਾਂ ਨੇ ਛਕਿਆ ਉਹਨਾਂ ਨੂੰ 5 ਮੁਕਤੇ ਕਿਹਾ ਗਿਆ। ਉਹਨਾਂ ਪੰਜਾਂ ਮੁਕਤਿਆਂ ਵਿੱਚੋਂ ਸ਼ਹੀਦ ਹੋਏ ਚਮਕੌਰ ਸਾਹਿਬ। ਉਸ ਤੋਂ ਬਾਅਦ 40 ਸਿੰਘ ਨੇ ਜਿਹੜੇ ਚਮਕੌਰ ਸਾਹਿਬ ਸ਼ਹੀਦ ਹੁੰਦੇ ਆ, ਉਹਨਾਂ ਦੀ ਗਿਣਤੀ ਵੀ ਹਜ਼ੂਰ ਨੇ ਦਿੱਤੀ। ਗੁਰਸ਼ਨਾਚੇ ਕਾਰੇ ਕੁਨਦ ਚੇਹਲ ਨਰ ਕੇ 10 ਲੱਖ ਬਾਰਾਇਦ ਬਰੋ ਬੇਖਬਰ। 40 ਸਿੱਖ, 40 ਸਰੀਰ, 40 ਤਨ, ਜਿਹੜੇ ਕਈ ਦਿਨਾਂ ਦੇ ਨਾ ਰੋਟੀ ਖਾਧੀ ਨਾ ਪਾਣੀ ਪੀਤਾ। 40 ਜੁਝਾਰੂ ਖਾਲਸੇ, ਇੱਕ ਪਾਸੇ 10 ਲੱਖ ਮੁਲਖਈਆ, ਅਣਗਿਣਤ ਫੌਜ। ਬਿਦਾਵੇ ਦੀ ਗੱਲ ਚੱਲਦੀ ਹੈ, ਸਾਰੇ ਕਹਿੰਦੇ ਪਾਟੇ ਦੀ ਗੱਲ ਸਾਰੇ ਮੰਨਦੇ ਆ, ਲਿਖਣ ਵਾਲਿਆਂ ਦਾ ਥੋੜਾ ਥੋੜਾ ਮਤਭੇਦ ਹੈ, ਯਾਦ ਰੱਖਿਓ। ਮੈਂ ਫੈਸਲਾ ਨਹੀਂ ਦੇਣਾ, ਪਰ ਮੈਂ ਤੇ ਇੱਥੇ ਪਹੁੰਚਣਾ ਵੀ ਪਾਟਿਆ ਜ਼ਰੂਰ ਹੈ। ਹਾਂਜੀ, ਅਨੰਦਪੁਰ ਸਾਹਿਬ ਦਾ ਘੇਰਾ ਪਿਆ, ਇੱਕ ਸੱਜਣ ਉੱਥੋਂ ਸ਼ੁਰੂ ਕਰਦੇ ਆ, ਮਹਾਂ ਸਿੰਘ ਹੁਣੀ ਲਿਖ ਕੇ ਦੇ ਆਏ, ਪਰ ਕਿਸੇ ਗ੍ਰੰਥ ਨੇ ਤਾਂ ਜ਼ਿਕਰ ਨਹੀਂ ਕੀਤਾ, ਮਹਾਂ ਸਿੰਘ ਸ਼ਬਦ ਹੀ ਨਹੀਂ ਵਰਤਿਆ, ਪਾਟਣ ਵੇਲੇ ਵਰਤਿਆ ਹੈ। ਉੱਥੇ ਫਿਰ ਵਿਦਵਾਨਾਂ ਨੇ ਕਿਹਾ, ਉਹ ਅਹਿਦਨਾਮੇ ਦਾ ਜ਼ਿਕਰ ਕੀਤਾ ਭਾਈ ਸੰਤੋਖ ਸਿੰਘ ਉਹਨਾਂ ਨੇ, ਸਾਰਿਆਂ ਨੇ, ਸਾਰੇ ਕਾਫਲੇ ਚੱਲਦੇ ਆ। ਉੱਥੋਂ ਕਹਿੰਦੇ ਮੱਝ ਮਝੈਲ ਛੱਡ ਕੇ ਆ ਗਏ। ਦੁਨੀ ਚੰਦ ਦਾ ਜ਼ਿਕਰ ਹੈ ਕਿ ਛੱਡ ਕੇ ਆਉਂਦਾ, ਜਦੋਂ ਬਚਿੱਤਰ ਸਿੰਘ ਨੇ ਮੁਕਾਬਲਾ ਕੀਤਾ, ਉਹਨੂੰ ਲਮਕਾਇਆ, ਉਹਦੀ ਲੱਤ ਟੁੱਟ ਗਈ। ਜਦੋਂ ਮਜੀਠੇ ਆਇਆ, ਸੱਪ ਨੇ ਡੰਗ ਮਾਰਿਆ ਤੇ ਉਹ ਮਰ ਗਿਆ। ਯਾਦ ਰੱਖਿਓ, ਦੁਨੀ ਚੰਦ ਦੇ ਪੋਤੇ ਅਨੂਪ ਸਿੰਘ ਤੇ ਸਰੂਪ ਸਿੰਘ ਆਪਣੇ ਦਾਦੇ ਦਾ ਦਾਗ ਧੋਣ ਦੇ ਲਈ ਅਨੰਦਪੁਰ ਸਾਹਿਬ ਗਏ ਸੀ। ਉਹ ਨਰਮੋਗੜ੍ਹ ਸ਼ਹੀਦ ਹੋਇਆ ਦੋਨੋਂ। ਇਹ ਅਗਸਤ ਵਿੱਚ ਆਉਂਦਾ, ਉਹ ਅਕਤੂਬਰ ਸ਼ਹੀਦ ਹੁੰਦੇ ਆ। ਹਜ਼ੂਰ ਸੱਚੇ ਪਾਤਸ਼ਾਹ ਜਾਂਦੇ ਆ। ਮੈਂ ਆਪ ਨੂੰ ਬੇਨਤੀ ਕਰਾਂ, ਚਮਕੌਰ ਸਾਹਿਬ, ਸਰਹੰਦ ਸਾਕਾ, ਸਭ ਕੁਝ ਵਾਪਰ ਜਾਂਦਾ ਹੈ। ਜਦੋਂ ਮਹਾਰਾਜ ਇੱਧਰ ਮਾਲਵੇ ਦੀ ਧਰਤੀ ਤੇ ਆਉਂਦੇ ਆ, ਉਧਰ ਝਬਾਲ ਸਰਦਾਰ ਦੇਸ ਰਾਜ ਜੀ ਦਾ ਭੋਗ ਹੈ, ਮਝੈਲ ਉੱਥੇ ਇਕੱਠੇ ਹੁੰਦੇ ਆ, ਲਾਹੌਰ ਤੋਂ ਵੀ ਸਾਰੇ ਜਿਹੜੇ ਸਨ। ਉੱਥੇ ਫਿਰ ਇੱਕ ਸਿੱਖ ਵਾਰਤਾ ਸੁਣਾਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਲਾਲ ਸ਼ਹੀਦ ਕਰ ਦਿੱਤੇ, ਮਾਂ ਜੀ ਸ਼ਹੀਦ ਕਰ ਦਿੱਤੇ, ਅਨੰਦਪੁਰ ਸਾਹਿਬ ਉਜਾੜ ਦਿੱਤਾ, ਜੋ ਦੁਸ਼ਮਣ ਕਰਦਾ ਸੀ।
ਮਨਾਹੀਆਂ ਕੀਤੀਆਂ। ਅੱਜ ਕੋਲ ਸਤਿਗੁਰੂ ਮਾਲਵੇ ਦੀ ਧਰਤੀ ਤੇ ਵਿਚਰ ਰਹੇ ਆ। ਫਿਰ ਉੱਥੇ ਸਿੱਖ ਫੈਸਲਾ ਕਰਦੇ ਆਪਾਂ ਜਾਵਾਂਗੇ। ਮੈਂ ਆਪ ਨੂੰ ਬੇਨਤੀ ਕਰਾਂ, ਉੱਥੇ ਫੈਸਲਾ ਹੁੰਦਾ ਇੱਕ ਸਰਦਾਰ ਭਾਗ ਸਿੰਘ, ਨਿਧਾਨ ਸਿੰਘ, ਦਰਬਾਰਾ ਸਿੰਘ, ਮੈਂ ਸਾਰਿਆਂ ਦੇ ਨਾਂ ਤਾਂ ਨਹੀਂ, ਉੱਥੇ ਫੈਸਲਾ ਹੁੰਦਾ ਵੀ ਆਪਾਂ ਸਾਰੇ ਚੱਲਨੇ ਆ, ਰਾਏ ਸਿੰਘ, ਮਾਹ ਸਿੰਘ। ਉੱਥੇ ਫਿਰ ਇਹ ਵੀ ਆਪਾਂ ਹਜ਼ੂਰ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਮਿਲਨੇ ਆ। ਉਹ ਸੱਜਣ ਉਸ ਧਰਤੀ ਤੇ ਆਉਂਦੇ ਆ, ਇਧਰੋਂ ਸਤਿਗੁਰੂ ਜਾ ਰਹੇ ਆ। ਤੇ ਮੈਂ ਅਰਜ਼ ਕੀਤੀ, ਤਿੰਨ ਭਰਾ ਸਨ ਖੱਤਰੀ ਫਿਰੋਜ਼ਪੁਰ ਦੇ, ਖਦਰਾਣਾ, ਰੁਪਾਣਾ ਤੇ ਧਿੰਗਾਣਾ। ਇਹ ਖਦਰਾਣਾ ਨਾਮ ਹੈ, ਇਹ ਸ਼ਿਵ ਜੀ ਦੇ ਭਗਤ ਸਨ। ਇਹ ਖਦਰਾਣੇ ਦੀ ਢਾਬ, ਰੁਪਾਣਾ, ਧਿੰਗਾਣਾ ਤੇ ਖਦਰਾਣਾ, ਇਹਨੇ ਢਾਬ ਬਣਾਈ ਸੀ ਥਾਂ ਪੱਟ ਕੇ ਵੀ ਇੱਥੇ ਪਾਣੀ ਮੀਂਹ ਦਾ ਇਕੱਠਾ ਹੋਵੇਗਾ ਮਨੁੱਖਾਂ ਲਈ, ਪਸ਼ੂਆਂ ਦੇ ਪੀਣ ਲਈ। ਇਧਰੋਂ ਸਤਿਗੁਰੂ ਤੁਰੇ ਜਾ ਰਹੇ ਆ, ਵਜ਼ੀਰ ਖਾਂ ਪਿੱਛੋਂ ਪਿੱਛਾ ਕਰਦਾ ਆ ਰਿਹਾ, ਕਿਉਂਕਿ ਉਹਦੇ ਅੰਦਰ ਅਜੇ ਵੀ ਠੰਡ ਨਹੀਂ ਪਈ ਸਤਿਗੁਰਾਂ ਦੇ ਲਾਲਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਵੀ। ਇੱਥੇ ਫਿਰ ਜਦੋਂ ਰਾਮਿਆਣੇ ਮਿਲਦੇ ਆ, ਇੱਥੇ ਥੱਲੇ ਚਾਦਰ ਵਿਛਾਈ ਜਾਂਦੀ ਏ, ਹਜ਼ੂਰ ਬੈਠ ਜਾਂਦੇ ਆ। ਪਹਿਲਾਂ ਗੱਲਬਾਤ ਚੱਲਦੀ ਏ ਲਾਲਾਂ ਦੀ ਸ਼ਹਾਦਤ ਲਈ, ਮਾਝੇ ਦੀਆਂ ਪੰਚਾਇਤਾਂ ਖੇਦ ਪ੍ਰਗਟ ਕਰਦੀਆਂ ਨੇ। ਇੱਥੇ ਫਿਰ ਕਿਹਾ ਜਾਂਦਾ, ਮਹਾਰਾਜ ਜੀ ਵੇਖੋ ਇੰਨਾ ਕੋਈ ਚਲਾ ਗਿਆ, ਤੁਸੀਂ ਸਾਡੇ ਗੁਰੂ ਬਣੇ ਰਹੋ। ਯਾਦ ਰੱਖਿਓ, ਆਗੂਆਂ ਵਿੱਚ ਤੇ ਪਿੱਛੇ ਚੱਲਣ ਵਾਲਿਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਜੇ। ਆ ਜੋ ਕੋਈ ਤੁਸੀਂ ਜਿੱਤ ਕੇ ਵੀ ਆਏ ਹੋ ਨਾ, ਮੈਨੂੰ ਬਖਸ਼ ਦਿਆ ਜੇ, ਪਿਛਲੇ ਬੜੇ ਦਮ ਵਾਲੇ ਸਨ, ਪਿੱਛਾ ਮੁੜਨ ਕੋਈ ਨਹੀਂ ਦੇਣਾ ਉਹਨਾਂ ਨੇ। ਇਸ ਲਈ ਨਾ ਜੀ, ਉਹਨਾਂ ਕੇ ਆਗੂਆਂ ਨੂੰ ਵੀ ਆਗੂ ਸਮਝਦੇ, ਪਿੱਛਾ ਮੌਤ ਹੈ ਜੇ ਝੁਕ ਗਏ ਤਾਂ। ਹੁਣ ਜਿਹੜੇ ਆਗੂ ਸਨ ਸਰਦਾਰ ਭਾਗ ਸਿੰਘ ਹੁਣੀ ਚੌਧਰੀ, ਉੱਥੇ ਇਲਾਕੇ ਦੀ ਪੰਚਾਇਤ, ਰਤਨ ਸਿੰਘ ਭੰਗੂ ਕਹਿੰਦਾ ਪੰਚਾਇਤ ਆਈ, ਚੌਧਰੀ ਆਏ, ਉਹਨਾਂ ਕਿਹਾ ਮਹਾਰਾਜ ਸਾਡੀ ਗੱਲਬਾਤ ਹੈ ਲਾਹੌਰ ਨਾਲ, ਆਪਾਂ ਗੱਲਬਾਤ ਚਲਾ ਕੇ ਸੁਲ੍ਹਾ ਸਫਾਈ ਨਾਲ ਰਹੀਏ, ਤੁਸੀਂ ਗੁਰੂ ਬਣੇ ਰਹੋ, ਅਸੀਂ ਸਿੱਖ ਬਣੇ ਰਹੀਏ। ਮਹਾਰਾਜ ਪਹਿਲੇ ਬਚਨ ਕਹਿੰਦੇ ਆ, ਤੁਸੀਂ ਗੁਰੂ ਬਣ ਕੇ ਉਪਦੇਸ਼ ਦੇਣ ਆਏ ਹੋ ਕਿ ਸਿੱਖ ਬਣ ਕੇ ਆਏ ਹੋ? ਵੇਖੋ ਗੁਰੂ ਸਾਹਿਬ ਦੀ ਦ੍ਰਿੜਤਾ। ਕਹਿੰਦੇ ਉਦਣ ਤੁਸੀਂ ਲਾਹੌਰ ਕਿੱਥੇ ਗਏ ਜਿੱਦਣ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬਿਠਾਇਆ? ਉਦਣ ਕਿੱਥੇ ਗਏ ਜਿੱਦਣ ਪਿਤਾ ਗੁਰਦੇਵ ਨੂੰ ਚਾਂਦਨੀ ਚੌਂਕ 'ਚ ਸੀਸ ਕਲਮ ਕੀਤਾ ਗਿਆ? ਤੁਹਾਡੀ ਚੱਲਦੀ ਹੈ ਨਾ। ਉਦੋਂ ਕਿੱਥੇ ਗਏ ਜਦੋਂ ਸ਼ੀਰਖੋਰ ਬੱਚੇ ਨੀਹਾਂ 'ਚ ਖੜੇ ਕਰਕੇ ਸ਼ਹੀਦ ਕਰ ਦਿੱਤੇ?
ਜਦੋਂ ਇਹ ਗੱਲ ਤਲਖੀ ਸਮਝ ਲਓ ਹੋ ਗਈ, ਹਜ਼ੂਰ ਨੇ ਇੰਨੀ ਚਿਰ ਨੂੰ ਟਾਂਗੂ ਆ ਗਿਆ। ਟਾਂਗੂ ਕਹਿੰਦੇ ਹੁੰਦੇ ਸਨ ਕਿ ਇੱਕ ਬੰਦਾ ਉੱਚੇ ਰੁੱਖ ਤੇ ਖਲੋਤਾ ਹੁੰਦਾ ਸੀ, ਚਾਰ ਚੁਫੇਰੇ ਨਿਗਾਹ ਰੱਖਦਾ ਸੀ, ਕੋਈ ਫੌਜ ਤਾਂ ਨਹੀਂ ਆ ਰਹੀ। ਦੂਰੋਂ ਦੇਖਿਆ ਫੌਜ ਤੁਰੀ ਆਉਂਦੀ। ਉਹਨੇ ਆ ਕੇ ਕਿਹਾ, ਮਹਾਰਾਜ ਚੱਲੋ ਅੱਗੇ, ਕੋਈ ਥਾਂ ਸਹੀ ਟਿਕਾਣਾ ਲੱਭ ਕੇ ਆਪਾਂ ਮੁਕਾਬਲਾ ਕਰੀਏ, ਫੌਜ ਆ ਗਈ। ਇੰਨੇ ਚਿਰ ਚ ਗੱਲਬਾਤ ਹੁੰਦੇ ਰਾਮਿਆਂ ਨੇ ਉਹਨਾਂ ਕਿਹਾ, ਜੀ ਇਹ ਫਿਰ ਸਾਡੇ ਤੋਂ ਸਿੱਖੀ ਨਹੀਂ ਨਿਭ ਸਕਦੀ ਇਸ ਤਰ੍ਹਾਂ। ਮਹਾਰਾਜ ਨੇ ਕਿਹਾ ਨਹੀਂ ਨਿਭ ਸਕਦੀ, ਲਿਖ ਦਿਓ। ਮਾਨ ਸਿੰਘ ਨਿਸ਼ਾਨਚੀ ਕਿਹਾ ਜਾਂਦਾ, ਕਲਮ ਤੇ ਦਵਾਤ ਲਿਆਇਆ, ਕਾਗਜ਼ ਲਿਆਇਆ, ਲਿਖ ਦਿੱਤਾ। ਸਿੱਧੇ ਸ਼ਬਦ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾ ਰਿਹਾ। ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤਿੰਨ ਬੰਦਿਆਂ ਦੇ ਸਾਈਨ ਹੋਏ ਸਨ ਜੀ ਬਸ। ਉਹਨਾਂ ਕਿਹਾ ਜਦੋਂ ਕਾਹਲੀ ਸਾਈਨ ਕੀਤੇ, ਮਹਾਰਾਜ ਅੱਗੇ ਤੁਰ ਪਏ, ਕਾਗਜ਼ ਲਪੇਟ ਕੇ ਆਪਣੇ ਜੇਬ 'ਚ ਕਮਰ ਕੱਸਾ ਕਹਿ ਲੋ ਪਾ ਲਿਆ। ਮਾਝੇ ਵਾਲੇ ਪਿੱਛਾਂ ਨੂੰ ਤੁਰਨ ਲੱਗੇ। ਫਿਰ ਮਾਈ ਭਾਗੋ ਨੇ ਲਲਕਾਰਿਆ। ਉਹਨੇ ਕਿਹਾ, ਆਪਾਂ ਘਰੋਂ ਆਏ ਕਾਹਦੇ ਲਈ ਹਾਂ? ਆਪਾਂ ਹਜ਼ੂਰ ਦਾ ਸਾਥ ਛੱਡ ਜਾਈਏ? ਇੱਧਰ ਆ ਰਹੀ ਹੈ ਫੌਜ, ਉਧਰ ਗੁਰੂ ਗੋਬਿੰਦ ਸਿੰਘ ਨਾਲ ਇਹ ਮੁਕਾਬਲਾ ਕਰਨ ਚਾਹੁੰਦੇ ਨੇ। ਉੱਥੇ ਅਗਲੀ ਉਹਨੇ ਤਕਰੀਰ ਜਿਹੜੀ ਦਿੱਤੀ, ਗੁਰੂ ਕੀਆਂ ਸਾਖੀਆਂ ਨੇ, ਸਰੂਪ ਸਿੰਘ ਕੋਸ਼ਕ ਦੀਆਂ, ਉਹ ਚ ਲਿਖਿਆ ਹੈ, ਅਜੇ ਤਾਂ ਦੁਨੀ ਚੰਦ ਵਾਲਾ ਕਲੰਕ ਨਹੀਂ ਧੁੱਪਦਾ ਪਿਆ, ਤੁਸੀਂ ਕਿਹੜੇ ਮੂੰਹ ਨਾਲ ਘਰ ਜਾਓਗੇ, ਕਿਵੇਂ ਉੱਥੇ ਮਿਲੋਗੇ ਪਰਿਵਾਰਾਂ ਨੂੰ, ਕਿਵੇਂ ਦੇਸ਼ ਜਾਓਗੇ? ਬੀਬੀ ਨੇ ਲਲਕਾਰਿਆ, ਚੇਤੇ ਰੱਖਿਓ, ਉਹਦੇ ਭਰਾ ਵੀ ਇਹਦੇ ਵਿੱਚ ਸ਼ਾਮਲ ਸਨ। ਮਾਈ ਭਾਗੋ ਨੇ ਕਿਹਾ, ਵਾਪਸ ਨਹੀਂ, ਚਲੋ ਗੁਰੂ ਗੋਬਿੰਦ ਸਿੰਘ ਤੱਕ ਦੁਸ਼ਮਣ ਦੇ ਪਹੁੰਚਣ ਤੋਂ ਪਹਿਲਾਂ ਆਪਾਂ ਸ਼ਹੀਦ ਹੋਵਾਂਗੇ, ਸਾਡੇ ਸਰੀਰ ਤੋਂ ਲੰਘ ਕੇ ਕੋਈ ਅੱਗੇ ਜਾਏ, ਗੁਰੂ ਗੋਬਿੰਦ ਸਿੰਘ ਦੀ ਆਪਾਂ ਸੇਵਾ ਖੂਨ ਡੋਲ੍ਹ ਕੇ ਕਰਾਂਗੇ। ਇਹ ਤੇ ਫਿਰ ਮਝੈਲਾਂ ਨੇ ਜੈਕਾਰੇ ਛੱਡੇ। ਅੱਗੇ ਅੱਗੇ ਸਤਿਗੁਰੂ ਜਾ ਰਹੇ ਆ। ਖਦਰਾਣੇ ਦੀ ਢਾਬ ਤੇ ਜਾ ਕੇ ਮਹਾਰਾਜ ਨੇ ਟਿਕਾਣਾ ਕਰ ਲਿਆ। ਮੈਂ ਕਿਹਾ ਵੀ ਖਦਰਾਣਾ ਆਦਮੀ ਦਾ ਨਾਮ ਹੈ। ਇੱਥੇ ਫਿਰ ਝਾੜੀਆਂ ਉੱਤੇ ਕਛਹਿਰੇ ਬਸਤਰ, ਇੱਕ ਨੀਤੀ ਹੈ ਫੌਜ ਦੀ। ਦੂਰੋਂ ਲੱਗੇ ਤੰਬੂ ਨੇ, ਇੱਧਰ ਵਜ਼ੀਰ ਖਾਂ ਆ ਗਿਆ, ਇਹਦੇ ਫਿਰ ਬਦਾਵਾ ਲਿਖਣ ਵਾਲੇ ਲੜੇ ਜੂਝੇ। ਤੇ ਮੈਂ ਫਿਰ ਬੇਨਤੀ ਕਰਾਂਗਾ, ਜਿਹੜੇ ਗਾਇਕ ਨੇ, ਹੱਥ ਜੋੜ ਕੇ ਬੇਨਤੀ ਹੈ ਜੀ, ਭੱਦੀ ਸ਼ਬਦਾਵਲੀ ਨਾ ਵਰਤਿਆ ਕਰੋ ਭਾਈ ਮਹਾਂ ਸਿੰਘ ਲਈ। ਬੜਾ ਦੁੱਖ ਲੱਗਦਾ, ਕਿਉਂਕਿ ਅਸੀਂ ਸਭ ਕੁਝ ਸੁਣੀ ਜਾਂਦੇ ਹਾਂ। ਚੂੜੀਆਂ ਪਾ ਲਓ, ਵੰਗਾਂ ਪਾ ਲਓ, ਸਲਵਾਰਾਂ ਪਾ ਲਓ, ਚੁੰਨੀਆਂ ਲੈ ਲਓ। ਉਹ ਸਿੱਖੋ, ਮਹਾਂ ਸਿੰਘ ਉਹ ਸਿੱਖ ਹੈ ਜਿਹਦਾ ਆਖਰੀ ਸਵਾਸ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਨਿਕਲਿਆ ਹੈ, ਜਿਹਦੇ ਮੱਥੇ ਤੇ ਗੁਰੂ ਗੋਬਿੰਦ ਸਿੰਘ ਦੇ ਨੇਤਰਾਂ ਚੋਂ ਨੀਰ ਡਿੱਗਾ। ਉਹ ਆਮ ਸਿੱਖ ਹੈ ਕੋਈ?
ਇਧਰੋਂ ਫਿਰ ਜੰਗ ਪੂਰੇ ਜ਼ੋਬਨ ਤੇ ਸੀ, ਫਿਰ ਮਝੈਲ ਅੜ ਕੇ ਲੜੇ। ਮਹਾਰਾਜ ਆਪਣੇ ਤੀਰ, ਆਪਣੀ ਕਿਰਪਾਨ, ਸਭ ਕੁਝ ਤਿਆਰੀ, ਤੇ ਪੁੱਛਦੇ ਨੇ ਕੌਣ? ਸਿੱਖ ਕਹਿੰਦੇ ਨੇ ਮਹਾਰਾਜ ਜਿਹੜੇ ਲਿਖ ਕੇ ਦੇ ਗਏ ਉਹ ਲੜ ਰਹੇ ਨੇ। ਕਹਿੰਦੇ ਸਤਿਗੁਰੂ ਦੇ ਨੇਤਰ ਭੇਜਾ ਹੈ, ਕਾਗਜ਼ ਜੇਬ ਸੀ। ਮੁੱਕ ਦੀ ਗੱਲ ਕੀ ਜੀ, ਕੁਝ ਘੰਟਿਆਂ ਦੀ ਜੰਗ ਹੋਈ, ਸੈਂਕੜੇ ਦੀ ਗਿਣਤੀ ਚ ਵਜ਼ੀਰ ਖਾਂ ਦੇ ਬੰਦੇ ਮਰੇ, ਪਿਆਸ ਨਾਲ ਤੜਫਣ ਲੱਗੇ ਤੇ ਕਪੂਰਾਂ ਨਾਲ ਸੀ। ਆ ਕੋਟ ਕਪੂਰੇ ਕਪੂਰ ਸਿੰਘ ਬਰਾੜ ਕਹਿ ਲਓ ਹਨਾ, ਇਹ ਅੰਦਰੋਂ ਗੁਰੂ ਗੋਬਿੰਦ ਸਿੰਘ ਨਾਲ ਸੀ, ਬਾਹਰੋਂ ਮਜਬੂਰੀ ਦਾ ਉਹਨਾਂ ਨਾਲ ਸੀ। ਉਂਝ ਵੈਸੇ ਕਿਲਾ ਨਹੀਂ ਸੀ ਦਿੱਤਾ, ਗੁਰਦੇਵ ਨੇ ਕਿਹਾ ਜਿਹੜਾ ਨਹੀਂ ਤੂੰ ਦਿੰਦਾ ਪਿਆ ਚੇਤੇ ਰੱਖੀ, ਮੌਤ ਇੱਕ ਦਿਨ ਫਿਰ ਵੀ ਆਉਣੀ ਹੈ। ਫਾਇਲ ਲਾ ਦਿੱਤਾ ਸੀ ਇਹਨੂੰ। ਮੈਂ ਬੇਨਤੀ ਕਰਾਂ, ਵਜ਼ੀਰ ਖਾਂ ਪੁੱਛਦਾ ਪਿਆਸ ਨਾਲ ਤੜਪਨੇ ਪਏ ਆ। ਉਹ ਕਹਿੰਦਾ ਅੱਗੇ ਚੱਲੋਗੇ ਤੇ 30 ਕੋਹ, ਪਿੱਛੇ ਚੱਲੋਗੇ 10 ਕੋਹ। ਇਸ ਨਹੀਂ ਕਿਹਾ। ਉਹਨੇ ਆਪਣਾ ਕੰਮ ਕਰਤਾ, ਪਿੱਛੇ ਆ ਗਏ। ਸੱਚ ਏਵੇ ਮਹਾਰਾਜ ਗੁਰੂ ਗੋਬਿੰਦ ਸਿੰਘ ਜਦੋਂ ਇਹ ਚਲੇ ਗਏ, ਉੱਥੇ ਮੁਸਲਮਾਨ ਵਾਹਿਗੁਰੂ ਇਹ ਆਪਣੇ ਮਰੇ ਹੋਏ ਬੰਦਿਆਂ ਦੇ ਸਰੀਰ ਵੀ ਛੱਡ ਗਏ। ਮਹਾਰਾਜ ਨੇ ਉਹ ਵੀ ਸੱਚੀ ਦਫਨਾਏ। ਗੁਰੂ ਸਾਹਿਬ ਜੀ ਦਾ ਹਿਰਦਾ ਬਹੁਤ ਵਿਸ਼ਾ ਉਤਰੇ ਥੱਲੇ। ਗੁਰਮੁਖੋ ਦੇਖਿਆ ਵੀ ਜਿਹੜੇ ਲਿਖ ਕੇ ਗਏ ਸਨ, ਜਿਨ੍ਹਾਂ ਦੇ ਸਾਥੀ ਕਹਿਤਾ ਦੇਸ਼ ਗਿਆ, ਉੱਥੇ ਫਿਰ ਮਹਾਰਾਜ ਇੱਕ ਇੱਕ ਨੂੰ ਆਪਣੇ ਸੀਨੇ ਨਾਲ ਲਾਇਆ। ਸ਼ਹੀਦ ਹੋਏ ਸ਼ਰੀਰਾਂ ਕੋਲੋਂ ਨਿਕਲੇ, ਇਹ ਮੇਰਾ 10 ਹਜ਼ਾਰੀ, ਇਹ ਮੇਰਾ 20 ਹਜ਼ਾਰੀ, ਇਹ ਮੇਰਾ ਕਾਬਲ ਦਾ ਬਾਦਸ਼ਾਹ, ਇਹ ਮੇਰਾ ਹਿੰਦੁਸਤਾਨ ਦਾ ਬਾਦਸ਼ਾਹ। ਇੰਨੇ ਰੁਤਬੇ ਦਈ ਗਏ। ਅਖੀਰ ਤੇ ਤਿੰਨ ਜਣਿਆਂ ਦੇ ਸਵਾਸ ਚੱਲ ਰਹੇ ਸਨ। ਕਈ ਹਿਸਟਰੀ ਰਾਏ ਸਿੰਘ ਦਾ ਜ਼ਿਕਰ ਕਰਦੀ ਹੈ, ਪਰ ਅਖੀਰ ਤੇ ਜੋ ਸਾਡੀ ਪਰੰਪਰਾ ਮੈਂ ਉਹਨੂੰ ਉਲੰਘਾਂਗਾ ਨਹੀਂ। ਮਹਾਰਾਜ ਭਾਈ ਮਾਨ ਸਿੰਘ ਦੇ ਕੋਲ ਚਲੇ ਗਏ। ਕਹਿੰਦੇ ਨੇ ਖੂਨ ਨਾਲ ਲੱਥਪੱਥ ਸੀ। ਜਿਹੜਾ ਚੋਲਾ ਤੇ ਮਹਾਰਾਜ ਜੀ ਦਾ ਪਜਾਮਾ ਭਾਈ ਡੱਲਾ ਜੀ ਦੇ ਘਰ ਪਿਆ, ਤੁਹਾਂ ਦਰਸ਼ਨ ਕੀਤੇ ਹੋਣੇ ਨੇ, ਉਹਦੇ ਇੱਕ ਪਾਸੇ ਨਿਸ਼ਾਨ ਨੇ, ਹੈ ਨਾ, ਖੂਨ ਦੇ ਨਿਸ਼ਾਨ ਨੇ। ਇਹਦਾ ਮਤਲਬ ਉਹ ਕਿਹਦੇ ਹੋ ਸਕਦੇ ਆ? ਉਦੋਂ ਬਾਅਦ ਤਾਂ ਮਹਾਰਾਜ ਨੇ ਜੰਗ ਨਹੀਂ ਲੜੀ, ਮੁਕਤਸਰ ਤੋਂ ਉੱਥੇ ਜਾਂਦੇ ਆ। ਮੇਰਾ ਮਨ ਕਈ ਵਾਰੀ ਕਹਿੰਦਾ, ਮੈਂ ਦਾਅਵਾ ਨਹੀਂ ਕਰਦਾ, ਪਰ ਉਹ ਜਿਹੜੇ ਨਿਸ਼ਾਨ ਨੇ ਕਿਤੇ ਭਾਈ ਮਹਾਂ ਸਿੰਘ ਦੇ ਤੇ ਨਹੀਂ, ਜਿਹਨੂੰ ਸਤਿਗੁਰੂ ਨੇ ਝੋਲੀ ਚ ਆਪਣੀ ਚ ਪਾਇਆ ਹੈ। ਮਹਾਰਾਜ ਸੱਤੇ ਪਾਤਸ਼ਾਹ ਜੀ ਨੇ ਜਲ ਮੰਗਾਇਆ, ਭਾਈ ਮਹਾਂ ਸਿੰਘ ਦੇ ਚਿਹਰੇ ਨੂੰ ਸਾਫ਼ ਕੀਤਾ, ਮੁਖ 'ਚ ਨੀਰ ਪਾਇਓ ਨੇ। ਜਦੋਂ ਉਹਦੇ ਨੇਤਰ ਖੁੱਲੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਮੁਖ ਦੇ ਦੀਦਾਰ ਹੋਏ। ਹਜ਼ੂਰ ਨੇ ਕਿਹਾ, ਫਰਮਾਇਆ ਕੁਛ ਮੰਗ ਲੈ। ਬੁੱਲ ਥਰਕ ਰਹੇ ਸਨ, ਕੁਛ ਮੰਗ ਲੈ।
ਹੱਥ ਜੁੜ ਗਏ, ਕੰਬਦੇ ਹੱਥਾਂ ਨਾਲ ਕਿਹਾ, ਸਤਿਗੁਰੂ ਟੁੱਟੀ ਗੰਢ ਲਵੋ, ਅਸੀਂ ਭੁੱਲ ਗਏ, ਟੁੱਟੀ ਗੰਢ ਲਵੋ। ਮਹਾਰਾਜ ਕਦੀ ਨਹੀਂ, ਮੈਂ ਤੁਹਾਨੂੰ ਕਿਹਾ ਕਦੀ ਨੇਤਰਾਂ 'ਚ ਨੀਰ ਨਹੀਂ ਆਇਆ। ਪੁੱਤਰਾਂ ਦੇ ਕੋਲੋਂ ਲੰਘੇ, ਮਾਂ ਦੀ ਖਬਰ ਮਿਲੀ। ਗੁਰਮੁਖੋ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਬਹੁਤ ਪਿਆਰ ਕਰਦੇ ਨੇ ਆਪਣੇ ਸਿੱਖਾਂ ਨੂੰ। ਤੁਸੀਂ ਰੋਜ਼ ਚੌਪਈ ਪੜ੍ਹਦੇ ਹੋ, ਪਰਿਵਾਰ 'ਚ ਕੀ ਚੀਜ਼ ਹੁੰਦਾ? ਸਾਰੇ ਜੀ ਚਲੇ ਗਏ ਤੇ ਅੱਜ ਵੀ ਕਹਿੰਦੇ ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਹੇ ਕਰਤਾਰ, ਆ ਸਿੱਖ ਤੇ ਸੇਵਕ ਮੇਰਾ ਪਰਿਵਾਰ ਹੈ, ਤੂੰ ਮਿਹਰ ਕਰੀ ਮੇਰੇ ਪਰਿਵਾਰ ਨੂੰ ਕਦੀ ਤੱਤੀ ਵਾਹ ਨਾ ਲੱਗੇ। ਹਜ਼ੂਰ ਟੁੱਟੀ ਗੰਢ ਲਓ। ਪ੍ਰਿੰਸੀਪਲ ਗੰਗਾ ਸਿੰਘ ਉਹਨਾਂ ਨੇ ਵੈਸੇ ਹਿਸਟਰੀ 'ਚ ਨਹੀਂ, ਕਥਾਵਾਚਕ ਢਾਡੀ ਸਿੰਘ ਵਿਚਾਰ ਵਾਲੇ ਰੰਗ ਭਰਦੇ ਆ। ਮਹਾਰਾਜ ਨੇ ਕਿਹਾ ਉਹ ਸੂਰਮਿਆਂ ਦਾ ਨਿਵਾਸ ਤਾਂ ਕਰਮਖੰਡ 'ਚ ਹੁੰਦਾ ਹੈ, ਕਿਉਂਕਿ ਇਹ ਤਿੱਥੈ ਜੋਧ ਮਹਾਬਲ ਸੂਰ। ਤੁਸੀਂ ਕਰਮਖੰਡ ਤੱਕ ਪਹੁੰਚੇ ਹੋ। ਯਾਦ ਰੱਖਿਓ, ਪੰਜਾਂ ਖੰਡਾਂ ਵਿੱਚੋਂ ਕਰਮਖੰਡ ਤੇ ਸੱਚਖੰਡ ਇੱਕ ਪੌੜੀ ਹੈ। ਤੁਸੀਂ ਕਰਮਖੰਡ 'ਚ ਪਹੁੰਚੇ ਹੋ, ਤੁਹਾਡੇ ਲਈ ਸੱਚਖੰਡ ਦੂਜੀ ਪੌੜੀ ਨਹੀਂ। ਕਹਿਣ ਲੱਗੇ ਸਾਡੇ ਲਈ ਬੂਹੇ ਖੁੱਲੇ ਆ, ਪਰ ਜਿਹੜਾ ਲਿਖਿਆ ਹੋਇਆ ਨਾ ਤੂੰ ਸਾਡਾ ਗੁਰੂ ਨਹੀਂ, ਤੁਸੀਂ ਗੁਰੂ ਨਹੀਂ, ਅਸੀਂ ਸਿੱਖ ਨਹੀਂ। ਮਹਾਰਾਜ ਇਹ ਟੁੱਟੀ ਗੰਢ ਦਿਓ। ਸਾਡੇ ਇੱਕ ਅਨੁਭਵੀ ਗੁਰਮੁਖ ਕਹਿੰਦੇ ਸਨ, ਮਹਾਰਾਜ ਨੇਤਰ ਭਰ ਕੇ ਕਹਿੰਦੇ ਟੁੱਟੀ ਕਦੋਂ ਸੀ? ਕਹਿਣ ਲੱਗੇ ਮਹਾਰਾਜ ਕਾਗਜ਼ ਟੁੱਟੀ। ਹਜ਼ੂਰ ਕਹਿੰਦੇ ਟੁੱਟੀ ਇਹ ਲਿਖਿਆ ਤੁਸੀਂ ਗੁਰੂ ਨਹੀਂ, ਅਸੀਂ ਸਿੱਖ ਨਹੀਂ। ਮੈਂ ਤਾਂ ਨਹੀਂ ਲਿਖਿਆ ਤੁਸੀਂ ਮੇਰੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ। ਇੱਕ ਪਾਸਾ ਹੈ ਨਾ, ਇਹਨਾਂ ਬੰਦਿਆਂ ਦੇ ਦਸਤਖਤ ਨੇ, ਮੈਂ ਤਾਂ ਨਹੀਂ ਕੀਤੇ। ਕਹਿਣ ਲੱਗੇ ਟੁੱਟਦੀ ਤਾਂ ਹੁੰਦੀ ਏ ਜੇ ਦਵੱਲੀ ਦਸਤਖਤ ਕਰੇ ਹੋਈਏ ਹੁਣ। ਮੈਨੂੰ ਪਤਾ ਸੀ ਤੁਸੀਂ ਮੇਰੇ ਹੋ ਤੇ ਮੇਰੇ ਵਾਪਸ ਜ਼ਰੂਰ ਆਓਗੇ। ਮਹਾਰਾਜ ਸੱਚੇ ਪਾਤਸ਼ਾਹ ਨੇ ਘੁੱਟ ਕੇ ਸੀਨੇ ਨਾਲ ਲਾਇਆ, ਤਿੰਨ ਵਾਰੀ ਸ਼ਬਦ ਕਿਹਾ, ਟੁੱਟੀ ਸੋ ਨਖੁੱਟੀ, ਟੁੱਟੀ ਸੋ ਨਖੁੱਟੀ। ਤੀਜੀ ਵਾਰੀ ਕਿਹਾ ਟੁੱਟੀ ਸੋ ਨਖੁੱਟੀ। ਕੱਢਿਆ ਕਾਗਜ਼, ਪੁਰਜਾ ਪੁਰਜਾ ਕਰਕੇ ਉਡਾ ਦਿੱਤੇ ਸਾਰੇ। ਮਹਾਂ ਸਿੰਘ ਕਹਿੰਦਾ ਸਤਿਗੁਰੂ ਕਦੀ ਵੀ ਇਹ ਸਮਾਂ ਨਾ ਸਿੱਖਾਂ ਕੋਲ ਆਵੇ ਦੁਬਾਰਾ ਇਹੋ ਜਿਹੇ ਕਾਗਜ਼ ਕੋਈ ਲਿਖੇ। ਫਿਰ ਕਹਿੰਦੇ ਨੇ ਦੇਰ ਰਾਤ ਤੱਕ ਭਾਈ ਮਹਾਂ ਸਿੰਘ ਗੱਲਾਂ ਕਰਦੇ ਰਹੇ, ਇੱਕੋ ਦਮ ਉਸ ਵਕਤ ਚਲਾਣਾ ਨਹੀਂ ਹੋਇਆ। ਮਹਾਰਾਜ ਕੋਲ ਬੈਠੇ ਰਹੇ, ਜ਼ਖਮ ਯਤਨ ਕੀਤਾ ਪੱਟੀਆਂ ਦੇ, ਦੇਰ ਰਾਤ ਤੱਕ ਬਚਨ ਕਰਦੇ ਰਹੇ। ਫਿਰ ਭਾਈ ਮਹਾਂ ਸਿੰਘ ਜੀ, ਭਾਈ ਰਾਏ ਸਿੰਘ ਜੀ ਜਿਹੜੇ ਨਾਲ ਸਿੰਘ ਸਨ, ਉਹ ਸ਼ਹਾਦਤ ਦਾ ਜਾਮ ਪੀ ਗਏ। ਮਾਈ ਭਾਗੋ ਉਹ ਹੋਸ਼ 'ਚ ਆਈ। ਸੱਚ ਜੇ ਉਸ ਮਾਤਾ ਨੇ, ਮਾਈ ਚਲੋ ਸ਼ਬਦ ਅਸੀਂ ਵਰਤਨੇ ਆ, ਰੱਖ ਵਿਖਾਈ ਮਾਝੇ ਦੀ, ਮਾਝਾ ਬਚਾਇਆ ਉਹਨੇ, ਮਾਲਵਾ ਦਾਨ ਸਿੰਘ ਬਚਾ ਗਿਆ।
ਮਹਾਰਾਜ ਜੀ ਨੇ ਨਾਲ ਰਹੇ ਬੀਬੀ ਜੀ। ਹਜੂਰ ਸਾਹਿਬ ਆਪਾਂ ਜਾਂਦੇ ਹਾਂ, ਉੱਥੇ ਉਹਦਾ ਅੰਤਲਾ ਸਮਾਂ ਆਇਆ। ਅੱਜ ਅਸੀਂ ਉਹਨਾਂ ਨੂੰ ਯਾਦ ਪਏ ਕਰਨੇ ਆ। ਬਸ ਅਸੀਂ ਸਾਰੇ ਅੱਜ ਇੱਕ ਅਰਦਾਸ ਕਰੀਏ, ਮਾਲਕਾ ਦਾੜੇ ਕਰਕੇ ਕਿਰਪਾਨਾਂ ਕਰਕੇ ਤੇ ਲੱਗਦਾ ਜੁੜੇ ਆ, ਕਿਤੇ ਸੁਰਤ ਕਰਕੇ ਗੰਦੀ ਵਾਸ਼ਨਾ ਬੇਦਾਵਾ ਦੇ ਜਾਂਦੀ ਹੈ। ਤੂੰ ਕਿਰਪਾ ਕਰ ਸਾਡੀ ਅੰਦਰੋਂ ਟੁੱਟੀ ਗੰਢ ਲੈ। ਗੁਰੂ ਗੋਬਿੰਦ ਸਿੰਘ ਬਸ ਇਹੀ ਅਰਦਾਸ ਕਰੀਏ, ਦਾਤਾ ਅਸੀਂ ਭੁੱਲ ਗਏ ਹਾਂ। ਭਾਈ ਵੀਰ ਸਿੰਘ ਕਹਿੰਦੇ ਨੇ, ਸਿੱਖੋ ਬੇਦਾਵੇ ਵਾਲਿਆਂ ਨੂੰ ਇੰਨਾ ਪਿਆਰ ਕਰਦਾ ਹੈ, ਤੇ ਜਿਹੜੇ ਦਾਅਵਾ ਕਰਕੇ ਕਹਿੰਦੇ ਹੁਣ ਗੁਰੂ ਗੋਬਿੰਦ ਸਿੰਘ ਸਾਡਾ ਬਾਪ ਹੈ, ਉਹਨਾਂ ਨੂੰ ਕਿੰਨਾ ਪਿਆਰ ਕਰਦਾ। ਸਤਿਗੁਰੂ ਮਿਹਰ ਕਰੇ। ਆਪ ਸੰਗਤ ਦਾ ਬਹੁਤ ਧੰਨਵਾਦ। ਮੈਂ ਟਾਈਮ ਸਕੱਤਰ ਸਾਹਿਬ ਜ਼ਿਆਦਾ ਲੈ ਗਿਆ, ਤਾਂ ਮੈਂ ਕਿਹਾ ਸੀ ਵੀ ਅਨਾਉਂਸ ਨਾ ਕਰਿਓ ਵੀ ਟਾਈਮ ਵੱਧ ਵੀ ਲੱਗ ਸਕਦਾ। ਤੇ 2-4 ਮਿੰਟ ਆਪਾਂ ਨਾਮ ਜਪ ਲਈਏ ਜੀ, ਬਸ ਇਹ ਤੋਂ ਬਾਅਦ ਸਮਾਪਤੀ, ਕਿਉਂਕਿ ਅੱਜ ਇਹ ਹਰ ਕਾ ਨਾਮ ਤੇ ਆਏ ਹੈ ਨਾ। ਅੱਜ ਆਓ ਬਸ ਸੁਰਤ ਕਰਕੇ ਚੱਲੋ ਗੁਰੂ ਗੋਬਿੰਦ ਸਿੰਘ ਦੀ ਝੋਲੀ ਵੱਲ। ਭਾਈ ਮਹਾਂ ਸਿੰਘ ਝੋਲੀ 'ਚ ਨੇ, ਹਜ਼ੂਰ ਦੇ ਨੇਤਰ ਜਲ ਨਾਲ ਪੂਰਤ ਨੇ, ਘੁੱਟ ਕੇ ਸੀਨੇ ਨਾਲ ਲਾਉਂਦੇ ਨੇ। ਤੇ ਕਰੋ ਕਿਰਪਾ, ਪਹਿਲਾਂ ਦਾਸ ਬੋਲੇਗਾ, ਦੂਸਰੇ ਹਿੱਸੇ ਵਿੱਚ ਸਿੰਘੋ ਤੁਸੀਂ ਬੋਲਿਓ, ਤੀਸਰੇ ਹਿੱਸੇ ਵਿੱਚ ਮੇਰੀਆਂ ਮਾਤਾਵਾਂ ਭੈਣਾਂ ਧੀਆਂ ਸਾਰੇ ਕਿਰਪਾ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।